ਗੁਰੂ ਹਰਸਹਾਏ ਦੇ ਵਿੱਚ ਅੱਜ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਉਸ ਵੀਡੀਓ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਜਿਹੜੀ ਹੈ, ਉਹ ਦੇਖਣ ਨੂੰ ਮਿਲ ਰਹੀ ਹੈ। ਗੁਰੂ ਹਰਸਹਾਏ ਦੇ ਵਾਲਮੀਕ ਮਹੱਲੇ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ। ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਸਾਡੇ ਤੱਕ ਵੀ ਉਹ ਵੀਡੀਓ ਪਹੁੰਚਦੀ ਹੈ। ਵੀਡੀਓ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹੈਗੇ ਹਾਂ। ਇੱਕ ਸ਼ਖਸ ਦੁਕਾਨ ਦੇ ਅੰਦਰੋਂ ਨਿਕਲ ਕੇ ਬਾਜ਼ਾਰ ਦੇ ਵਿੱਚ ਆ ਕੇ ਬੈਠ ਜਾਂਦਾ ਹੈ ਤੇ ਉਸ ਬਾਜ਼ਾਰ ਦੇ ਵਿੱਚ ਮਾਤਾ ਭੈਣਾਂ ਵੀ ਜਾ ਰਹੀਆਂ ਨੇ, ਕਿਉਂਕਿ ਮਾਰਕੀਟ ਹੈ, ਦੁਕਾਨਾਂ ਨੇ ਉਸ ਬਾਜ਼ਾਰ ਦੇ ਵਿੱਚ। ਉਹ ਘਟਨਾ ਵਾਪਰਨ ਤੋਂ ਬਾਅਦ ਅੱਗ ਵਾਂਗੂ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਫੈਲ ਰਿਹਾ। ਉਸ ਵੀਡੀਓ ਦੀ ਅਸਲੀਅਤ ਜਾਣਨ ਦੇ ਲਈ ਅਸੀਂ ਉਸ ਮੁਹੱਲੇ ਦੇ ਵਿੱਚ ਪਹੁੰਚੇ ਹੈਗੇ ਹਾਂ, ਜਿਸ ਜਗ੍ਹਾ ਦੀ, ਜਿਸ ਚੌਕ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ, ਉਸ ਜਗ੍ਹਾ ਤੇ ਖੜੇ ਹੈਗੇ ਹਾਂ। ਇਹ ਸਾਹਮਣੇ ਉਹ ਦੁਕਾਨ ਹੈ। ਇਸ ਦੁਕਾਨ ਤੇ ਉਹ ਵਿਅਕਤੀ ਆਉਂਦਾ ਹੈਗਾ, ਦੁਕਾਨ ਤੋਂ ਆਉਣ ਤੋਂ ਬਾਅਦ ਆਪਣੇ ਕੱਪੜੇ ਦੁਕਾਨ ਦੇ ਅੰਦਰ ਉਤਾਰ ਦਿੰਦਾ ਤੇ ਭੱਜ ਕੇ ਆ ਕੇ ਜਿਸ ਜਗ੍ਹਾ ਤੇ ਮੈਂ ਖੜਾ, ਇਸ ਜਗ੍ਹਾ ਤੇ ਆ ਕੇ ਬੈਠ ਜਾਂਦਾ ਹੈ। ਬੈਠਣ ਤੋਂ ਬਾਅਦ ਇੱਥੇ ਹੀ ਨਾਲ ਹੀ ਰਸਤੇ 'ਚ ਕੁਝ ਮਾਤਾ ਭੈਣਾਂ ਟੱਪ ਕੇ ਜਾ ਰਹੀਆਂ ਹੈਗੀਆਂ ਨੇ, ਬੰਦਾ ਨੰਗਾ ਹੋ ਕੇ ਬੈਠ ਜਾਂਦਾ। ਉਹ ਜਦੋਂ ਘਟਨਾ ਵਾਪਰਦੀ ਆ, ਵੀਡੀਓ ਸਾਹਮਣੇ ਲੱਗਿਆ, CCTV camera ਇੱਧਰ ਲੱਗਿਆ, ਤੁਹਾਨੂੰ ਦਿਖਾਈ ਦਿੰਦੇ। ਇਸ ਕੈਮਰੇ ਦੇ ਵਿੱਚ ਉਹ ਵੀਡੀਓ ਰਿਕਾਰਡ ਹੋ ਜਾਂਦੀ ਹੈ। ਰਿਕਾਰਡਿੰਗ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੁੰਦੀ ਹੈ। ਤੇਜ਼ੀ ਨਾਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਵੀਡੀਓ ਦੀ ਅਸਲੀਅਤ ਜਾਣਨ ਦੇ ਲਈ GURUHARSAHAI LIVE ਦੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ ਹੈਗੀ ਆ। ਪੂਰਾ ਮਹੱਲਾ ਵਾਸੀ ਇਸ ਵੀਡੀਓ ਨੂੰ ਲੈ ਕੇ ਕਿਵੇਂ ਸ਼ਰਮਸਾਰ ਹੈ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ ਤੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ।